ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਉਣ ਜਾ ਰਹੇ ਹਾਂ Healthy Protein Salad Recipe, ਜਿਹਦੇ ਲਈ ਅਸੀਂ ਕੁਝ ਕੁ ਚੀਜ਼ਾਂ ਲਈਆਂ ਆ। ਜੋ ਸਾਡੇ ਭੈਣ ਭਰਾ ਵਰਕਆਊਟ ਕਰਦੇ ਆ ਜਾਂ ਫਿਟਨੈਸ ਜਿਮ ਜੁਆਇਨ ਕਰਦੇ ਆ, ਉਹਨਾਂ ਲਈ ਇੱਕ ਹੈਲਦੀ ਫੂਡ ਬਣ ਕੇ ਤਿਆਰ ਹੋਏਗਾ, ਜਿਸ ਦੇ ਲਈ ਅਸੀਂ ਬਲੈਕ ਔਰ ਵਾਈਟ ਚਨੇ ਲਏ ਆ। ਇਸ ਨੂੰ ਅਸੀਂ 3 ਤੋਂ 4 ਘੰਟੇ ਭਿਗੋ ਕੇ ਰੱਖ ਦਿੱਤਾ ਸੀ ਪਾਣੀ 'ਚ। ਨਾਲ ਹੀ ਅਸੀਂ ਥੋੜ੍ਹਾ ਜਿਹਾ ਲੈ ਲਿਆ ਪਿਆਜ਼, ਜੋ ਕਿ ਅਸੀਂ ਬਰੀਕ ਕੱਟ ਕੇ ਰੱਖ ਲਿਆ ਸੀ। ਥੋੜ੍ਹੇ ਜਿਹੇ ਅਸੀਂ ਲੈ ਲਏ ਟਮਾਟਰ, ਇਸ ਨੂੰ ਵੀ ਅਸੀਂ ਬਰੀਕ, ਬਿਲਕੁਲ ਬਰੀਕ ਕੱਟ ਕੇ ਰੱਖ ਲਏ ਸੀ। ਥੋੜ੍ਹਾ ਜਿਹਾ ਹੀ ਖੀਰਾ, ਥੋੜ੍ਹੇ ਜਿਹੇ ਅਸੀਂ ਲੈ ਲਏ ਸਵੀਟ ਕੌਰਨਸ। ਨਾਲ ਹੀ ਅਸੀਂ ਪੀਨਟਸ ਲੈ ਲਏ ਆ ਥੋੜ੍ਹੇ ਜਿਹੇ। ਫਿਰ ਅਸੀਂ ਲੈ ਲਿਆ ਪਨੀਰ।
ਪੀਨਟਸ।
ਟੇਸਟ ਲਈ ਅਸੀਂ ਥੋੜ੍ਹਾ ਜਿਹਾ ਲੈ ਲਿਆ ਧਨੀਆ, ਇਸ ਨੂੰ ਵੀ ਅਸੀਂ ਬਿਲਕੁਲ ਬਰੀਕ ਕੱਟ ਕੇ ਰੱਖ ਲਿਆ ਸੀ। ਥੋੜ੍ਹਾ ਜਿਹਾ ਅਸੀਂ ਕਾਲਾ ਨਮਕ ਐਡ ਕਰਾਂਗੇ, ਕਾਲੀ ਮਿਰਚ, ਥੋੜ੍ਹਾ ਜਿਹਾ ਹੀ ਅਸੀਂ ਲੈ ਲਿਆ ਚਾਟ ਮਸਾਲਾ। ਉੱਪਰ ਅਸੀਂ ਇੱਕ ਨਿੰਬੂ ਨਿਚੋੜ ਦਾਂਗੇ। ਇਹ ਬਹੁਤ ਹੀ ਇੱਕ ਹੈਲਦੀ ਫੂਡ ਬਣ ਕੇ ਤਿਆਰ ਹੋਇਆ ਹੈ। ਜੋ ਸਾਡੇ ਵੂਮੈਨਸ ਵੀਕਨੈਸ ਫੀਲ ਕਰਦੇ ਆ ਜਾਂ ਜਿਮ ਜੁਆਇਨ ਕਰਦੇ ਆ, ਸਾਡੇ ਬ੍ਰਦਰ ਵਰਕਆਊਟ ਕਰਦੇ ਆ ਜਾਂ ਫਿਟਨੈਸ ਵੱਲ ਧਿਆਨ ਦਿੰਦੇ ਆ, ਉਹਨਾਂ ਲਈ ਇੱਕ ਇਹ ਬਹੁਤ ਹੈਲਦੀ ਫੂਡ ਆ। ਸੋ ਤੁਸੀਂ ਵੀ ਇਹਨੂੰ ਬਣਾ ਕੇ ਜ਼ਰੂਰ ਖਾਓ। ਤੁਸੀਂ ਦੇਖ ਸਕਦੇ ਹੋ ਅਸੀਂ ਬਹੁਤ ਚੀਜ਼ਾਂ ਇਸ ਦੇ ਵਿੱਚ ਐਡ ਕੀਤੀਆਂ ਆ। ਇਹ ਟੇਸਟ ਵੀ ਤੁਹਾਨੂੰ ਦਊਗਾ ਔਰ ਤੁਹਾਡੇ ਹੈਲਥ ਲਈ ਵੀ ਬਹੁਤ ਬੈਨੀਫਿਟ ਆ ਇਹ। ਹੁਣ ਇਸ ਨੂੰ ਅਸੀਂ ਚੰਗੀ ਤਰ੍ਹਾਂ ਕਰ ਲਿਆ ਮਿਕਸ। ਤੁਸੀਂ ਦੇਖ ਸਕਦੇ ਹੋ ਲੁੱਕ ਵਾਈਜ਼ ਵੀ ਬਹੁਤ ਵਧੀਆ ਤੇ ਖਾਣ ਦੇ ਵਿੱਚ ਵੀ ਬਹੁਤ ਟੇਸਟੀ ਆ। ਇੱਕ ਹੈਲਦੀ ਫੂਡ ਰੈਸਪੀ ਬਣ ਕੇ ਤਿਆਰ ਹੋਈ ਆ। ਧੰਨਵਾਦ।